ਹੇਠ ਉਤਰੇ, ਜਿੰਨੇ ਮਾਂ ਦਾ ਕਰਜ਼ਾ ਮੋੜਿਆ, ਉਹ ਹੱਥ ਖੜ੍ਹਾ ਕਰੇ। ਜਿੰਨੇ ਮਾਂ ਦਾ ਕਰਜ਼ਾ ਮੋੜਿਆ, ਉਹ ਹੱਥ ਖੜ੍ਹਾ ਕਰੇ। ਇੱਕ ਲਾਈਨ ਰਹਿ ਗਈ ਆ। ਇਹ ਧਰਤੀ ਬੜੀ ਕਰਮਾਂ ਵਾਲੀ ਆ, ਜਿੱਥੇ ਕਿ ਫਰੀਦ ਸਾਹਿਬ ਜੀ ਨੇ ਭਗਤੀ ਕੀਤੀ ਹੈ ਫਰੀਦਕੋਟ ਵਿੱਚ। ਉਹਨਾਂ ਦੀ ਇੱਕ ਲਾਈਨ ਕਹਿ ਰਿਹਾ, ਬੜੇ ਪਿਆਰ ਨਾਲ ਕਹਿ ਕੇ ਸਮਾਪਤ ਕਰੂੰਗਾ। ਉੱਠ ਫਰੀਦਾ ਸੁੱਤਿਆ ਤੇ ਤੂੰ ਦੁਨੀਆ ਦੇਖਣ ਜਾ, ਜੇ ਕੋਈ ਮਿਲ ਜੇ ਬਖਸ਼ਿਆ, ਤੂੰ ਹੀ ਬਖਸ਼ਿਆ ਜਾ। ਸਤਨਾਮ ਚੰਗਿਆੜਿਆ, ਮਾਂ ਤੋਂ ਜਨਮ ਲਿਆ ਵਿਦਵਾਨਾਂ, ਹੱਡੀਆਂ ਤਪੀਆਂ ਸਾਧੂਆਂ ਸੰਤਾਂ ਤੇ ਸਿੱਖ ਗੁਰੂ ਵਿਦਵਾਨਾਂ। ਫਿਰ ਮਾਂ ਦੇ ਬੀਜੇ ਬੀਜ ਸਦਾ ਫਿਰ ਰਹਿਣ ਹਰੇ, ਜਿੰਨੇ ਮਾਂ ਦਾ ਕਰਜ਼ਾ ਮੋੜਿਆ, ਉਹ ਹੱਥ ਖੜ੍ਹਾ ਕਰੇ। ਜਿੰਨੇ ਮਾਂ ਦਾ ਕਰਜ਼ਾ ਮੋੜਿਆ, ਉਹ ਹੱਥ ਖੜ੍ਹਾ ਕਰੇ। ਜਿੰਨੇ ਮਾਂ ਦਾ ਕਰਜ਼ਾ ਮੋੜਿਆ, ਮੋੜਿਆ।
ਉਸੇ ਤਰ੍ਹਾਂ ਸਾਨੂੰ ਯਕੀਨ ਹੈ ਕਿ ਇਹ ਪੜ੍ਹਨ ਤੋਂ ਬਾਅਦ ਤੁਸੀਂ ਇਸੇ ਤਰ੍ਹਾਂ ਅਧੂਰੀ ਕਹਾਣੀ ਦਾਸਤਾਨ ਏ ਮੁਹੱਬਤ ਨਾਵਲ ਨੂੰ ਪਿਆਰ ਦੇਵੋਗੇ। ਬਹੁਤ ਬਹੁਤ ਮੁਬਾਰਕਾਂ ਮੈਡਮ ਜੀ।
ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਬੜੀ ਖੁਸ਼ ਨਸੀਬ ਹਾਂ ਕਿ ਮਾਲਵਾ ਦੀ ਧਰਤੀ ਤੇ ਅੱਜ ਆਈ। ਸ਼ਾਇਦ ਇਹ ਮੇਰਾ ਪਹਿਲਾ ਆ ਕਿ ਜਦੋਂ ਮੈਂ ਪਹਿਲੇ ਟਾਈਮ ਮਾਲਵੇ ਦੀ ਧਰਤੀ ਤੇ ਕਦਮ ਰੱਖਿਆ। ਮੈਂ ਸੁਣਿਆ ਸੀ ਕਿ ਮਾਲਵੇ ਵਾਲੇ ਲੋਕੀ ਬਹੁਤ ਨਿੱਘ ਵਾਲੇ ਤੇ ਪਿਆਰ ਵਾਲੇ ਹੁੰਦੇ ਆ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਦੇਖ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਵਾਕਿਆ ਹੀ ਮਾਲਵੇ ਦੀ ਧਰਤੀ ਜਿਹੜੀ ਆ, ਬਹੁਤ ਪਿਆਰ ਸਨੇਹ ਵਾਲੀ ਧਰਤੀ ਆ। ਸੋ ਮੇਰੇ ਵੱਲੋਂ ਇੱਕ ਵਾਰੀ ਕਮਲ ਗਿੱਲ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਕਿ ਤੁਸੀਂ ਸ਼ਿਰਕਤ ਕੀਤੀ ਇਸ ਪ੍ਰੋਗਰਾਮ 'ਚ। ਕਲਮਾਂ ਦੇ ਰੰਗ ਸਭਾ ਦਾ ਬਹੁਤ ਬਹੁਤ ਸ਼ੁਕਰੀਆ ਜੀ, ਆਪਣੇ ਸ਼ਿਵਨਾਥ ਦਾਸ ਜੀ ਦਾ, ਉਹਨਾਂ ਦੀ ਟੀਮ ਦਾ, ਜਸਵੀਰ ਸ਼ੇਰਗਿੱਲ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਇਸ ਪ੍ਰੋਗਰਾਮ ਤੇ ਬੁਲਾਇਆ ਤੇ ਇੰਨਾ ਮਾਣ ਬਖਸ਼ਿਆ। ਸੋ ਮੈਂ ਉਮੀਦ ਕਰਦੀ ਹਾਂ ਕਿ ਜਿੱਦਾਂ ਤੁਸੀਂ ਮੇਰੇ ਨਾਵਲ ਗੰਧਲੇ ਰਿਸ਼ਤੇ ਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਇਹ ਮੇਰੇ ਨਵੇਂ ਨਾਵਲ ਅਧੂਰੀ ਕਹਾਣੀ ਦਾਸਤਾਨ ਏ ਮੁਹੱਬਤ ਨੂੰ ਵੀ ਪਿਆਰ ਦੇਵੋਗੇ। ਤਾਂ ਬਹੁਤ ਬਹੁਤ ਸ਼ੁਕਰੀਆ ਜੀ ਦਿਲ ਦੀਆਂ ਗਹਿਰਾਈਆਂ ਤੋਂ। ਇੱਕ ਵਾਰੀ ਫਿਰ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੋ ਬਾਬਾ ਸਾਹਿਬ ਨੇ ਦਿੱਤੇ ਆ, ਉਹ ਜੋ ਵੀਰ MLA ਬਣ ਸਕਦਾ, ਭੈਣਾਂ ਵੀ ਬਣਦੀਆਂ। ਜੇ ਵੀਰ DC ਬਣ ਸਕਦਾ ਤੇ ਭੈਣਾਂ ਵੀ ਬਣਦੀਆਂ। ਇਹ ਕਰਕੇ ਕਮਲ ਗਿੱਲ ਜੀ ਨੇ ਬਹੁਤ ਤਰੱਕੀ ਕੀਤੀ ਹੈ। ਪਹਿਲਾਂ ਗੰਧਲੇ ਰਿਸ਼ਤੇ ਨੂੰ ਤੁਸੀਂ ਬੜਾ ਪਿਆਰ ਕੀਤਾ, ਹੁਣ ਮੇਰੀ ਅਧੂਰੀ ਕਹਾਣੀ ਤੇ ਮਾਲਕ ਕਿਰਪਾ ਕਰੇ ਵੀ ਬੁਲੰਦੇ ਨੂੰ ਤੇ ਤੀਜੀ ਦੀ ਵੀ ਤਿਆਰੀ ਕਰੋ। ਮੈਂ ਇੱਥੇ ਦੀ ਪ੍ਰਬੰਧਕ ਕਮੇਟੀ ਦਾ, ਚੈਨਲਾਂ ਵਾਲਿਆਂ ਦਾ ਤੇ ਨਿਊਜ਼ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ। ਜਿਹੜੀ ਇੱਥੇ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਬਹੁਤ ਬਹੁਤ thank you. ਮੈਂ ਧੰਨਵਾਦ ਨਹੀਂ ਕਰ ਸਕਦਾ, ਦੋ ਬੋਲ ਹੀ ਕਹਿ ਦੂੰਗਾ ਕਿ ਬਹੁਤ ਹੀ ਪਿਆਰ ਕੀਤਾ। ਪਰ ਮੈਂ ਹੈਰਾਨ, ਮੈਂ ਕਿਹਾ ਤੁਸੀਂ ਫਰੀਦਕੋਟ ਜਾਣਾ, ਨਹੀਂ ਤਾਂ ਮੈਂ ਤਾਂ ਕੁਲਵਿੰਦਰ ਭਾਜੀ ਫਰੀਦਕੋਟ ਦੇ ਮੇਰੇ ਬਹੁਤ ਪਿਆਰੇ ਮਿੱਤਰ ਆ, ਮੈਂ ਆਉਂਦਾ ਰਹਿੰਦਾ ਇੱਥੇ। ਮੈਂ ਕਿਹਾ ਅੱਜ ਕੁਲਵਿੰਦਰ ਤੇਰੇ ਸ਼ਹਿਰ 'ਚ ਆ ਰਹੇ ਹਾਂ ਤੇ ਬੜੀ ਖੁਸ਼ੀ ਹੋਈ ਹੈ। ਮੈਂ ਭੈਣ ਜੀ ਵੱਲੋਂ, ਜਿੰਨੀ ਵੀ ਟੀਮ ਮੰਮੀਆਂ ਵੱਲੋਂ ਤੁਹਾਡਾ ਬਹੁਤ ਬਹੁਤ thank you, ਧੰਨਵਾਦ ਕਿ ਮੇਰੀ ਭੈਣ ਦਾ ਤੁਸੀਂ ਇੰਨਾ ਸਿਰ ਉੱਚਾ ਕੀਤਾ। ਕੁਲਵਿੰਦਰ ਜੀ, ਸਾਰਿਆਂ ਵੱਲੋਂ ਬਹੁਤ ਬਹੁਤ thank you. ਮਾਲਕ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਕਰੇ। Thank you, ਮਿਹਰਬਾਨੀ।
ਬੱਚਿਆਂ ਨੂੰ ਕਹਿਣਾ ਸਟਾਰਟ ਕਰ ਦਈਦਾ ਆ, ਬੇਟਾ ਬਾਹਰ ਅੰਕਲ ਤੋਂ ਕੁਝ ਲੈ ਕੇ ਨਹੀਂ ਖਾਣਾ, ਕੁਲਫੀ ਵਾਲੇ ਦੇ ਨਾਲ ਨਹੀਂ ਜਾਣਾ, ਜਾਂ ਫਿਰ ਬੱਚੇ ਆਪਾਂ ਜੇ ਕੋਈ ਅੰਕਲ ਕਹੇ ਸਕੂਟਰ ਤੇ ਬਹਿ ਜਾਓ, ਬਹਿਣਾ ਨਹੀਂ। ਇਹਦਾ ਮਤਲਬ ਇਹ ਹੁੰਦਾ ਕਿ ਆਪਾਂ ਛੋਟੀਆਂ ਬੱਚੀਆਂ ਦਾ ਖਿਆਲ ਰੱਖਦੇ ਹਾਂ ਕਿ ਬੱਚੀ ਨਾਲ ਕੁਝ ਗਲਤ ਨਾ ਹੋ ਜਾਵੇ। ਪਰ ਜਿਹੜਾ ਇਹ ਮੇਰਾ ਨਾਵਲ ਗੰਧਲੇ ਰਿਸ਼ਤੇ ਆ, ਇਹਦੇ ਵਿੱਚ ਮੈਂ ਇੱਕ ਇਹੋ ਜਿਹੀ ਬੱਚੀ ਦੀ ਸੱਚੀ ਕਹਾਣੀ ਦਰਸਾਈ ਆ ਜੋ ਕਿ 5 ਸਾਲ ਦੀ ਬੱਚੀ ਆ, ਜਿਸ ਦੇ ਨਾਲ ਉਹਦੇ ਆਪਣੇ ਗ੍ਰੈਂਡ ਡੈਡ, ਆਪਣੇ ਬਾਬਾ ਜੀ ਦਾ ਬਹੁਤ ਹੀ ਕਰੀਬੀ ਦੋਸਤ 5 ਸਾਲ ਦੀ ਉਮਰ ਦੇ ਵਿੱਚ ਗਲਤ ਟੱਚ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਉਹਦੇ ਤੋਂ ਬਾਅਦ ਜਦੋਂ ਉਹ ਥੋੜਾ ਜਿਹਾ ਵੱਡੀ ਹੁੰਦੀ ਆ ਤੇ ਉਹਦੀ ਸਕੀ ਭੂਆ ਦਾ ਮੁੰਡਾ ਉਹਦੇ ਨਾਲ ਮੋਲੈਸਟ ਕਰਨ ਦੀ ਕੋਸ਼ਿਸ਼ ਕਰਦਾ ਆ। ਤੇ ਉਹਦੇ ਤੋਂ ਬਾਅਦ ਜਦੋਂ ਹੋਰ ਥੋੜਾ ਜਿਹਾ ਵੱਡੀ ਹੁੰਦੀ ਆ ਤੇ ਉਹਦੇ ਆਪਣੇ ਮਾਮਾ ਉਹਦੇ ਤੇ ਹੱਥ ਪਾਉਣ ਦੀ ਕੋਸ਼ਿਸ਼ ਕਰਦਾ ਆ। ਮਤਲਬ ਇਹ ਦੱਸਣਾ ਚਾਹਿਆ ਹੈ ਕਿ ਜਦੋਂ ਆਪਾਂ ਬੱਚਿਆਂ ਨੂੰ ਬਾਹਰ ਦੇ ਖਤਰੇ ਤੋਂ ਅਗਾਹ ਕਰਦੇ ਹਾਂ ਕਿ ਅੰਕਲ ਤੋਂ ਲੈ ਕੇ ਨਹੀਂ ਖਾਣਾ, ਅੰਕਲ ਨਾਲ ਜਾਣਾ ਨਹੀਂ, ਉਦੋਂ ਨਾਲ ਦੀ ਨਾਲ ਇਹ ਵੀ ਜ਼ਰੂਰ ਦੱਸਿਆ ਕਰੋ ਕਿ ਕਈ ਵਾਰੀ ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਹੁੰਦੇ ਆ ਜੋ ਚਿਹਰਿਆਂ ਤੇ ਚਿਹਰੇ ਚੜ੍ਹਾ ਕੇ ਆਪਣੇ ਵਿੱਚ ਹੀ ਹੁੰਦੇ ਆ। ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਰਿਸ਼ਤੇ ਮਾੜੇ ਹੁੰਦੇ ਆ, ਪਰ ਇਹ ਜਿਹੜਾ ਨਾਵਲ ਆ, ਇਹਨੂੰ ਲਿਖਣ ਤੋਂ ਬਾਅਦ, ਇਹਨੂੰ ਪੜ੍ਹਨ ਤੋਂ ਬਾਅਦ ਮੈਨੂੰ ਇਹੋ ਜਿਹੇ ਫੋਨ ਆਏ, ਇੰਸਟਾਗ੍ਰਾਮ ਤੇ ਕਾਲਾਂ ਆਈਆਂ, ਮੇਰੇ ਨੰਬਰ ਤੇ ਕਾਲਾਂ ਆਈਆਂ ਕਿ ਅੱਜ ਵੀ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਕਿ 19-20 ਸਾਲ ਦੀਆਂ, ਉਹਨਾਂ ਨੇ ਮੇਰੇ ਕੋਲ ਰੋ ਕੇ ਕਿਹਾ ਕਿ ਦੀਦੀ, ਇਹ ਤੁਸੀਂ ਸਾਡੀ ਕਹਾਣੀ ਲਿਖ ਦਿੱਤੀ, ਇਹ ਮੇਰੇ ਨਾਲ ਸਾਰਾ ਕੁਝ ਹੋਇਆ ਤੇ ਮੈਂ ਅੱਜ ਵੀ ਆਪਣੇ ਮਾਂ ਪਿਓ ਨੂੰ ਦੱਸ ਨਹੀਂ ਸਕੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਬੱਚਿਆਂ ਨੂੰ ਜਿੱਦਾਂ ਜਿੱਦਾਂ ਬਾਹਰੀ ਖਤਰੇ ਤੋਂ ਅਗਾਹ ਕਰਦੇ ਆ, ਉਹਦੇ ਨਾਲ ਨਾਲ ਅੰਦਰਲੇ ਘਰੇਲੂ ਖਤਰਿਆਂ ਤੋਂ ਵੀ ਅਗਾਹ ਕਰੀਏ ਕਿ ਬਹੁਤੀ ਵਾਰੀ ਜਿਹੜੇ ਖਤਰੇ ਹੁੰਦੇ ਆ, ਰਿਸ਼ਤਿਆਂ 'ਚ ਗੰਧਲਾਪਨ ਹੁੰਦਾ ਆ, ਉਹ ਬਾਹਰ ਦੇ ਨਾਲ ਨਾਲ ਆਪਣੇ ਘਰਾਂ ਦੇ ਵਿੱਚ ਵੀ ਹੁੰਦਾ ਆ। ਇਹ ਨਹੀਂ ਕਿ ਸਾਰੇ ਰਿਸ਼ਤੇ ਖਰਾਬ ਆ, ਪਰ ਬਹੁਤ ਕਿਤੇ ਨਾ ਕਿਤੇ ਇਹੋ ਜਿਹੇ ਰਿਸ਼ਤੇ ਮਿਲ ਜਾਂਦੇ ਆ ਕਿ ਕੈਲਾਸ਼ ਵਰਗੀ ਬੱਚੀ ਨੂੰ ਨੋਚਦੇ ਆ। ਸੋ ਇਸ ਕਰਕੇ ਜ਼ਰੂਰ ਆਪਣੇ ਬੱਚਿਆਂ ਨੂੰ ਦੱਸੋ, ਆਪਣੇ ਬੱਚਿਆਂ ਦਾ ਕੰਫਰਟ ਲੈਵਲ ਰੱਖੋ, ਉਹਨਾਂ ਦੇ ਨਾਲ ਰਹੋ, ਉਹਨਾਂ ਨਾਲ ਦੋਸਤਾਂ ਵਾਂਗੂ ਰਹੋ, ਤਾਂ ਕਿ ਤੁਹਾਡੇ ਬੱਚੇ ਜੇ ਕੋਈ ਉਹਨਾਂ ਤੇ ਇਸ ਤਰ੍ਹਾਂ ਦੀ ਹਰਕਤ ਵੀ ਕਰਦਾ ਆ, ਉਹ ਤੁਹਾਨੂੰ ਦੱਸ ਸਕਣ। ਇਹ ਨਾ ਹੋਵੇ ਕਿ ਉਹ ਚੁੱਪ ਰਹਿਣ। ਜ਼ਰੂਰ ਆਪਣੇ ਬੱਚੇ ਦੀ ਗੱਲ ਸੁਣੋ ਕਿ ਇਸ ਤਰ੍ਹਾਂ ਆ। ਬਾਕੀ ਦੂਸਰੀ ਗੱਲ ਹੈ ਜੀ, ਮੇਰਾ ਨਵਾਂ ਨਾਵਲ ਆਇਆ ਮੇਰੀ ਅਧੂਰੀ ਕਹਾਣੀ, ਉਹ ਵੀ ਇੱਕ ਤਕਰੀਬਨ ਸੱਚੀ ਹੀ ਘਟਨਾ ਤੇ ਆਧਾਰਿਤ ਨਾਵਲ ਆ। ਉਹ ਨਾਵਲ ਦੀ ਸਟੋਰੀ ਇਹੋ ਜਿਹੀ ਆ, ਇਹ ਜਿਹੜੀ ਨਾਵਲ ਦੀ ਮੈਂ ਗੱਲ ਇਸ ਨਾਵਲ ਕਿਤਾਬ ਦੇ ਵਿੱਚ ਕੀਤੀ ਆ, ਇਹ ਤੁਸੀਂ ਬਹੁਤ ਸਾਰੇ ਉਸ ਦੌਰ ਨੂੰ ਜਾਣਦੇ ਹੋਵੋਗੇ, ਸ਼ਾਇਦ ਤੁਹਾਡੇ ਮਾਲਵੇ 'ਚ ਨਹੀਂ ਹੋਇਆ, ਪਰ ਸਾਡੇ ਦੁਆਬੇ ਵਿੱਚ ਇਹ ਆਮ ਹੀ ਹੋਇਆ। ਉਹ 1993 ਤੋਂ ਲੈ ਕੇ 2003 ਤੱਕ ਦਾ ਦੌਰ ਇਹੋ ਜਿਹਾ ਦੁਆਬੇ ਦੇ ਵਿੱਚ ਆਇਆ ਕਿ ਦੁਆਬੇ ਨੇ ਅੰਨ੍ਹੇ ਦੀ ਥੇਹ ਆਪਣੀਆਂ ਮਾਸੂਮ ਕੁੜੀਆਂ 18-18, 19-19 ਸਾਲ ਦੀਆਂ ਬਿਨਾਂ ਦੇਖੇ ਬਾਹਰਲੇ ਕੰਟਰੀਆਂ 'ਚ ਵਿਆਹ ਦਿੱਤੀਆਂ। ਉਹਨਾਂ ਨੇ ਕੁਛ ਨਹੀਂ ਦੇਖਿਆ ਕਿ ਬਾਹਰਲਾ ਮੁੰਡਾ ਕੀ ਕਰਦਾ ਹੈ, ਕੀ ਜੌਬ ਕਰਦਾ, ਕੁੜੀ ਤੋਂ 10 ਸਾਲ ਵੱਡਾ ਜਾਂ 15 ਸਾਲ ਵੱਡਾ। ਬਸ ਇੱਕ ਸਟੰਪ ਹੁੰਦੀ ਸੀ, ਕੋਈ ਰਿਸ਼ਤਾ ਕਰਾ ਦਿੰਦਾ ਸੀ ਤੇ ਰਿਸ਼ਤੇ ਵਾਲੇ ਘਰ ਆਉਂਦੇ ਸੀ, ਉਹ ਦੱਸਦਾ ਸੀ, ਭੂਆ ਦੱਸਦੀ ਸੀ ਉਹ ਆਪਣੇ ਭਰਾ ਨੂੰ ਆ ਕੇ ਕਿ ਮੇਰੇ ਜਾਣਕਾਰਾਂ ਦੇ ਵਿੱਚ ਬਾਹਰੋਂ ਮੁੰਡਾ ਆਇਆ, ਤੇ ਘਰ ਵਾਲੇ ਕੁਛ ਨਹੀਂ ਪੁੱਛਦੇ ਸੀ। 18 ਸਾਲ ਦੀ ਪੜ੍ਹਦੀ ਕੁੜੀ ਨੂੰ ਗਊ ਵਾਂਗੂ ਸਜਾ ਕੇ ਮੂਹਰੇ ਖੜਾ ਕਰਤਾ ਜਾਂਦਾ ਸੀ, ਨਸੀਹਤਾਂ ਦੇ ਕੇ ਕਿ ਤੈਨੂੰ ਦੇਖਣ ਆਉਣ ਲੱਗੇ ਆ, ਤੂੰ ਨੀਵੀਂ ਪਾ ਕੇ ਬੈਠਣਾ ਆ।
ਜਿੰਨੇ ਸਵਾਲ ਪੁੱਛੂਗੇ, ਉਨਿਆਂ ਦਾ ਜਵਾਬ ਦੇਣਾ ਹੈ, ਵਾਧੂ ਬੋਲਣਾ ਨਹੀਂ। ਕੁੜੀ ਦੀ ਕੋਈ ਮਰਜ਼ੀ ਨਹੀਂ ਹੁੰਦੀ ਸੀ ਉਸ ਵੇਲੇ। ਬਸ ਇੱਕ ਆਇਆ ਪਰਦੇਸੀ, ਗੱਡੀ 'ਚੋਂ ਉਤਰਿਆ, ਅੰਦਰ ਗਿਆ, 8-10 ਟੱਬਰ ਦੇ ਜੀਅ ਲੈ ਕੇ ਤੇ ਕੁੜੀ ਨੂੰ ਤੋਰ ਦਿੱਤਾ। ਜੇ ਸੋਮਵਾਰ ਨੂੰ ਕੁੜੀ ਨੂੰ ਦੇਖਿਆ, ਸ਼ੁੱਕਰਵਾਰ ਨੂੰ ਵਿਆਹ ਰੱਖਤਾ। ਕੋਈ ਕੁੜੀ ਦੀ ਮਰਜ਼ੀ ਨਹੀਂ। ਕੋਈ ਇਹ ਨਹੀਂ ਜਾਣਿਆ ਜਾਂਦਾ ਸੀ ਕਿ ਕੁੜੀ ਤੋਂ ਕਿੰਨਾ ਵੱਡਾ ਆ, ਇਹ ਨਹੀਂ ਜਾਣਿਆ ਜਾਂਦਾ ਸੀ ਬਾਹਰ ਕੰਮ ਵੀ ਕਰਦਾ ਆ ਜਾਂ ਨਿਕੰਮਾ ਹੀ ਆ ਜਾਂ ਉੱਧਰ ਗੋਰੀ ਰੱਖੀ ਆ। ਮੋਸਟਲੀ ਇਹੋ ਜਿਹੀਆਂ ਕੁੜੀਆਂ ਸਾਡੇ ਦੁਆਬੇ ਦੇ ਵਿੱਚ 1993 ਤੋਂ ਲੈ ਕੇ 2003 ਤੱਕ ਬਹੁਤ ਬਲੀ ਉਹਨਾਂ ਦੀ ਦੇ ਦਿੱਤੀ ਗਈ, ਜੋ ਕਿ ਉੱਧਰ ਗਈਆਂ ਵਿਚਾਰੀਆਂ। ਬਹੁਤ ਸਾਰੀਆਂ ਕੁੜੀਆਂ ਡਿਵੋਰਸ ਹੋ ਗਏ ਜਾਂ ਸਟਰਗਲ ਕੀਤੀ ਜਾਂ ਹਾਲੇ ਤੱਕ ਵੀ ਉਸੇ ਸਟਰਗਲ ਦਾ ਹਿੱਸਾ ਆ। ਸੋ ਇਹ ਮੇਰਾ ਅਧੂਰੀ ਕਹਾਣੀ ਨਾਵਲ ਉਹਨਾਂ ਹੀ ਕੁੜੀਆਂ ਨੂੰ ਮੈਂ ਸਮਰਪਿਤ ਕੀਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਕੁੜੀਆਂ ਦੇ ਨਾਲ ਉਦੋਂ ਧੱਕਾ ਹੋਇਆ ਤੇ ਬਾਹਰ ਜਾ ਕੇ ਉਹਨਾਂ ਦੇ ਨਾਲ ਕੀ ਕੀ ਹੋਇਆ।